ਆਓ ਰਲ ਮਿਲ ਪੰਦਰਾਂ ਅਗਸਤ ਮਨਾਈਏ। ਪੰਦਰਾਂ ਅਗਸਤ ਤੇ ਸਟੇਡੀਅਮ ਵਿੱਚ ਬਲੱਡ ਦਾ ਕੈਂਪ ਲਾਈਏ। ਸਾਰਿਆਂ ਨੇ ਦਿੱਤਾ ਬਲੱਡ। ਲੋਕੀ ਕਹਿੰਦੇ, ਵਾਹ ਲਾਇਨ ਕਲੱਬ, ਵਾਹ ਲਾਇਨ ਕਲੱਬ। ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ bbnews live. Sunam ਦੇ ਸਟੇਡੀਅਮ ਵਿੱਚ ਅੱਜ ਲਾਇਨ ਕਲੱਬ ਨੇ ਬਲੱਡ ਕੈਂਪ ਡੋਨੇਟ ਦਾ ਕੈਂਪ ਲਗਾਇਆ। ਆਓ ਉਹਨਾਂ ਦੀਆਂ ਤੁਹਾਨੂੰ ਲਾਇਨ ਕਲੱਬ ਵੱਲੋਂ ਸਟੇਡੀਅਮ ਵਿਖੇ ਲਗਾਏ ਗਏ ਖੂਨਦਾਨ ਕੈਂਪ ਦੌਰਾਨ ਲੋਕਾਂ ਨੇ ਵੱਧ ਚੜ੍ਹ ਕੇ ਖੂਨਦਾਨ ਕੀਤਾ। ਖੂਨਦਾਨ ਕਰਦੇ ਪਬਲਿਕ ਦੀਆਂ ਵੀਡੀਓਜ਼। ਲਾਇਨ ਕਲੱਬ ਵੱਲੋਂ ਲਗਾਏ ਗਏ ਬਲੱਡ ਕੈਂਪ ਦੇ ਦੌਰਾਨ ਪੌਦੇ ਵੰਡਣ ਦਾ ਲੰਗਰ ਵੀ ਲਗਾਇਆ ਗਿਆ ਤੇ ਲੋਕਾਂ ਨੇ ਖੂਬ ਪੌਦੇ ਲਏ।
ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਅੱਜ ਲਾਇਨਸ ਕਲੱਬ ਵੱਲੋਂ ਬਲੱਡ ਕੈਂਪ ਲਗਾਇਆ ਗਿਆ ਹੈ, ਨਾਲੇ ਪੌਦਿਆਂ ਦਾ ਲੰਗਰ ਲਗਾਇਆ ਗਿਆ। ਹਰ ਸਾਲ ਲਾਇਨਸ ਕਲੱਬ ਇਸ ਸੇਵਾ ਕਰਦਾ ਆ ਰਿਹਾ ਹੈਗਾ। ਬਲੱਡ ਡੋਨੇਸ਼ਨ ਕੈਂਪ ਕਈ ਸਾਲਾਂ ਤੋਂ ਲੱਗਦਾ ਆ ਰਿਹਾ ਸਾਡਾ, ਜਿਸ ਵਿੱਚ ਬਹੁਤ ਦਾਨੀ ਸੱਜਣ ਆਪਣਾ ਬਲੱਡ ਦੇ ਕੇ ਜਾਂਦੇ ਨੇ, ਜਿਹੜਾ ਅੱਜ ਦੇ ਸਮੇਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਪੌਦੇ ਦਾ ਲੰਗਰ ਲਗਾਇਆ ਗਿਆ। ਵਾਤਾਵਰਨ ਜਿਸ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ, temperature day by day increase ਹੋ ਰਿਹਾ ਹੈਗਾ ਜੀ। ਪੌਦੇ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ ਗਿਆ, ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਸਾਂਭ ਸੰਭਾਲ ਕਰੀਏ ਜੀ। ਇਸ ਲਈ ਮੈਂ ਧੰਨਵਾਦ ਕਰਦਾ ਸਭ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you, ਜੈ ਹਿੰਦ।
ਸੁਤੰਤਰਤਾ ਦਿਵਸ ਦੇ ਮੌਕੇ ਤੇ ਪਹਿਲਾਂ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ। ਜਿਹੜਾ ਅੱਜ ਦਾ ਪ੍ਰੋਜੈਕਟ ਹੈ, ਸਾਡੇ ਪ੍ਰਧਾਨ ਰਮਨ ਜੀ ਦੇ ਅਗਵਾਈ ਵਿੱਚ ਲਾਇਨ ਕਲੱਬ ਵੱਲੋਂ ਲਗਾਇਆ ਗਿਆ ਹੈ ਤੇ ਅੱਜ ਸਾਡਾ ਜਿਹੜਾ ਇਹ ਕੈਂਪ ਹੈ, ਬਹੁਤ ਵੱਡਾ ਮੈਗਾ ਪ੍ਰੋਜੈਕਟ ਦੇ ਤੌਰ ਤੇ ਲਗਾਇਆ ਜਾ ਰਿਹਾ। ਅਸੀਂ ਵੱਧ ਤੋਂ ਵੱਧ ਯੂਨਿਟ ਇਕੱਠੇ ਕਰਕੇ ਦੇ ਅਮ, ਲੋਕਾਂ ਦੇ ਜੋ ਲੋੜ ਆ ਮੁ- ਇਸ ਸਮੇਂ ਦੀ, ਉਹ ਮੰਗ ਨੂੰ ਪੂਰਾ ਕਰਨਾ ਚਾਹੁੰਦੇ। ਬਲੱਡ ਦੀ ਜੋ ਸਮੱਸਿਆ ਹੋਵੇ ਤਾਂ ਮਰੀਜ਼ਾਂ ਨੂੰ ਸਮੱਸਿਆ ਨਾ ਆਵੇ। ਦੂਜਾ, ਅਸੀਂ ਜਿਹੜਾ ਪ੍ਰੋਜੈਕਟ ਨਾਲ ਨਾਲ ਲਗਾ ਰਹੇ ਹਾਂ, ਉਹ ਪੌਦਿਆਂ ਦਾ ਹੈ। ਜਿਵੇਂ ਅੱਜ ਦੇ ਅਜੋਕੇ ਸਮੇਂ ਦੀ ਲੋੜ ਹੈ ਕਿ ਜਿਹੜਾ ਟੈਂਪਰੇਚਰ ਹੈ ਉਹ ਡੇ ਬਾਈ ਡੇ ਇਨਕਰੀਜ਼ ਹੋ ਗਿਆ, ਜਿਵੇਂ ਪਚਵੰਜਾ ਤੇ ਆਪਾਂ ਪਤਾ ਹੈ ਪਚਵੰਜਾ ਤੋਂ ਸਰਵਾਈਵ ਕਰਨਾ ਔਖਾ ਹੈ। ਤਾਂ ਜਿਹੜੀ ਉਸ ਲੋੜ ਨੂੰ ਦੇਖਦੇ ਹੋਏ ਅਸੀਂ ਜਿਹੜੇ ਸਾਡੇ ਲੋਕਲ ਬੂਟੇ ਨੇ, ਵਧੀਆ ਬੂਟੇ ਨੇ, ਜਿਹੜੇ ਵੱਧ ਤੋਂ ਵੱਧ ਆਕਸੀਜਨ ਪ੍ਰੋਡਿਊਸ ਕਰਦੇ ਨੇ, ਉਹ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਹਾਂ। ਧੰਨਵਾਦ।
ਸਾਰੇ ਸੁਨਾਮ ਸ਼ਹਿਰ ਵਾਸੀਆਂ ਨੂੰ ਸਤੱਤਰਵੇਂ ਗਣਤੰਤਰ ਦਿਵਸ ਤੇ ਵਧਾਈ ਦਿੰਦਾ। ਤੇ ਜਿਹੜਾ ਇਹ ਲਾਇਨ ਦਾ ਲਾਇਨਸ ਕਲੱਬ ਵੱਲੋਂ ਬਲੱਡ ਡੋਨੇਟ ਕੈਂਪ ਹੈ, ਇਹ ਕਾਫੀ ਟਾਈਮ ਤੋਂ ਹਰ ਸਾਲ ਪੰਦਰਾਂ ਅਗਸਤ ਨੂੰ ਲਗਾਇਆ ਜਾਂਦਾ ਹੈ, ਜਿਸ ਵਿੱਚ ਕਿ ਵੱਧੋ ਵੱਧ ਯੂਨਿਟਾਂ ਨੇ ਜਿਹੜੀਆਂ ਇਕੱਤਰਿਤ ਕਰਕੇ ਅਸੀਂ ਸਰਕਾਰ ਨੂੰ ਦਿੰਦੇ ਹਾਂ, ਤਾਂ ਜੋ ਇਸ ਦਾ ਫਾਇਦਾ ਵੱਧੋ ਵੱਧ ਲੋਕ ਉਠਾ ਸਕਣ।
ਇਸ ਕੈਂਪ ਵਿੱਚ ਲਗਭਗ ਸੌ ਪਲੱਸ ਅਸੀਂ ਯੂਨਿਟਾਂ ਇਕੱਠੀਆਂ ਕਰਕੇ ਦਿੰਦੇ ਹੈਗੇ ਆ। ਅੱਜ ਅਸੀਂ ਇਸ ਦੇ ਨਾਲ ਨਾਲ ਵਿਸ਼ੇਸ਼ ਹੈ ਜੋ ਪੌਦਿਆਂ ਦਾ ਲੰਗਰ ਵੀ ਲਗਾਇਆ ਹੈ ਤੇ ਇਹ ਲੰਗਰ ਸਾਡਾ ਪੌਦਿਆਂ ਦਾ ਸਾਰਾ ਸਾਲ ਚੱਲੇਗਾ। ਅਸੀਂ ਸ- ਸਾਲ ਦੇ ਵਿੱਚ ਸਾਰੇ ਚ ਕੋਸ਼ਿਸ਼ ਕਰਾਂਗੇ ਵੀ ਵੱਧੋ ਵੱਧ ਬੂਟੇ ਲਗਾਏ ਵੀ ਜਾਣ ਤੇ ਵੰਡੇ ਵੀ ਜਾਣ, ਕਿਉਂਕਿ ਬਾਰਿਸ਼ ਬਹੁਤ ਘੱਟ ਹੋ ਰਹੀ ਹੈ ਤੇ ਟੈਂਪਰੇਚਰ ਬਹੁਤ ਹਾਈ ਹੋ ਰਿਹਾ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਵੱਧੋ ਵੱਧ ਬੱਟੇ- ਅ, ਬੂਟੇ ਨੇ ਜਿਹੜੇ ਵੰਡ ਕੇ ਤੇ ਵਾਤਾਵਰਨ ਜਿਹੜਾ ਸ਼ੁੱਧ ਕੀਤਾ ਜਾਵੇ ਅਤੇ ਟੈਂਪਰੇਚਰ ਨੂੰ ਡਾਊਨ ਕੀਤਾ ਜਾਵੇ। ਧੰਨਵਾਦ ਜੀ।